ਇੱਕ ਮੰਗਤਾ ਆਟੇ ਦੀ ਮੁੱਠ ਲੈਣ ਵਾਸਤੇ ਆਉਂਦਾ ਆਪਣੇ ਘਰ ਆਪਾਂ ਕਿੰਨਾ ਉੱਚਾ ਨੀਵਾ ਬੋਲਦੇ ਆ ਕਰਕੇ ਖਾਇਆ ਕਰ ਚੰਗਾ ਪਾਲਾ ੱੱਕੇ ਵੀ ਮਾਰਦੇ ਨੇ ਕਈ ਵਾਰੀ ਨੂੰ ਮਾਰਨ ਕੁੱਟਣ ਵੀ ਕਈ ਲੱਗ ਜਾਂਦੇ ਨੇ ਜੇ ਨਹੀਂ ਦੇਣਾ ਨਾ ਦੇ ਪਰ ਮਾੜਾ ਨਾ ਬੋਲੋ ਨੇ ਐਵੇਂ ਨਹੀਂ ਆਇਆ ਮੰਗਣ ਤੇਰੇ ਬੂਏ ਤੇ ਮੰਗਣ ਗਿਆ ਸੋ ਮਰ ਗਿਆ ਮਰ ਕੇ ਮੰਗਣ ਜਾਏ ਉਦੋਂ ਪਹਿਲਾਂ ਉਹ ਮਰ ਗਿਆ ਜਿਹੜਾ ਹੁੰਦਿਆ ਮੁਕਰ ਜਾਏ ਨਹੀਂ ਦੇਣਾ ਨਾਂ ਦੇ ਕੁਸ਼ ਪਰ ਮਾੜਾ ਨਾ ਬੋਲ ਕੀ ਪਤਾ ਕੱਲ ਨੂੰ ਤੇਰੇ ਤੇ ਕਿਹੜਾ ਟਾਈਮ ਆ ਸਕਦਾ ਅਜਿਹਾ ਤੇਰੀ ਬੇੜੀ ਦਰਿਆ 'ਚ ਚੱਲ ਰਹੀ ਐ ਸੰਸਾਰ ਰੂਪੀ ਦਰਿਆ 'ਚ ਕੀ ਪਤਾ ਕੱਲ ਨੂੰ ਕਿਹੜੀ ਘਮਣ ਕੇਰੀ ਚ ਆ ਜਾਏਗੀ ਇੱਕ ਬਿਮਾਰੀ ਆ ਜਾਵੇ ਕਿਤੇ ਸਭ ਕੁਝ ਉੱਡ ਜਾਂਦਾ ਖੰਬ ਲਾ ਕੇ ਤੇ ਇਹ ਹੰਕਾਰ ਨਹੀਂ ਕਰਨਾ ਚਾਹੀਦਾ ਸੱਚੇ ਪਾਤਸ਼ਾਹ